ਅੱਜ ਆਦਮਪੁਰ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਦੀ ਅੱਜ ਰੈਲੀ ਸੀ। ਉੱਥੇ ਹੀ ਕਾਂਗਰਸ ਦੇ ਹਲਕਾ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਅਤੇ ਉਹਨਾਂ ਦਾ ਘਿਰਾਵ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਚਲਦੇ ਵਰਕਰਾਂ ਅਤੇ ਪੁਲਿਸ ਦੇ ਵਿਚਕਾਰ ਝੜਪ ਵੀ ਹੋਈ ਤੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉੱਥੇ ਹੀ ਸੁਖਵਿੰਦਰ ਸਿੰਘ ਕੋਟਲੀ ਰੋਡ ਦੇ ਉੱਤੇ ਆ ਕੇ ਲੰਮੇ ਪੈ ਗਏ ਅਤੇ ਪੁਲਿਸ ਨੇ ਉਹਨਾਂ ਦੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ।
ਮਾਵਾਂ ਭੈਣਾਂ ਦੇ ਪੈਸੇ ਖਾਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ!
ਪ੍ਰਸ਼ਾਸਨ ਨਾਲ ਬਹਿਸ ਬਸਾਈਆ ਵੀ ਸ਼ੁਰੂ ਹੋ ਰਿਹਾ। ਪੁਲਿਸ ਪ੍ਰਸ਼ਾਸਨ ਮੌਕੇ ਤੇ, ਮੌਕੇ ਤੇ ਪੁਲਿਸ। ਹੁਣ ਦੇਖਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਕਿਸ ਤਰ੍ਹਾਂ ਰੋਕਦਾ ਹੈ।
ਅਸੀਂ ਕੀ ਕਰ ਰਹੇ ਹਾਂ? ਅਸੀਂ ਹੁੱਲੜਬਾਜ਼ੀ ਥੋੜ੍ਹਾ ਕਰ ਰਹੇ ਹਾਂ। ਅਸੀਂ ਡੈਮੋਕ੍ਰੈਟਿਕ ਵੇ ਦੇ ਨਾਲ ਆਪਣਾ ਪ੍ਰੋਟੈਸਟ ਕਰ ਰਹੇ ਹਾਂ। ਅਸੀਂ ਰੋਸ ਆ, ਅਸੀਂ ਕਰ ਰਹੇ ਹਾਂ।
ਧੱਕੇਸ਼ਾਹੀ ਨਹੀਂ ਚੱਲੇਗੀ। ਨਹੀਂ ਚੱਲੇਗੀ, ਨਹੀਂ ਚੱਲੇਗੀ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ।
ਮੁਰਦਾਬਾਦ, ਮੁਰਦਾਬਾਦ। ਸਾਡਾ ਰੋਸ ਜਿਹੜਾ ਅਸੀਂ ਉਹ ਕਰਨਾ ਪਊਗਾ। ਸਾਨੂੰ ਯਾਰ ਜਾਣ ਤਾਂ ਦਿਓ। ਇਹ ਕੋਈ ਅਸੀਂ ਕੋਈ ਗੁੰਡਾਗਰਦੀ ਕਰ ਰਹੇ ਹਾਂ ਜੀ? ਦੱਸੋ। ਅਸੀਂ ਆਪਣੇ ਰੋਸ ਕਰ ਰਹੇ ਹਾਂ, ਸ਼ਾਂਤਮਈ ਤਰੀਕੇ ਨਾਲ ਕਰ ਰਹੇ ਹਾਂ, ਕੋਈ ਸਾਡਾ ਕੋਈ ਮੁਸ਼ਕਲ
ਨਹੀਂ।
ਭਗਵੰਤ ਮਾਨ ਮੁਰਦਾਬਾਦ! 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 ਸਰ, ਸਰ, ਨਾ, ਨਾ। ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! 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 ਉੱਥੇ ਤੱਕ ਤਾਂ ਜਾਣ ਦਿਓ ਜਨਾਬ। ਹਾਏ ਹਾਏ! ਹਾਏ ਹਾਏ! ਹਾਏ ਹਾਏ!
ਭਗਵੰਤ ਮਾਨ! ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! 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 ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, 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 ਮੁਰਦਾਬਾਦ। ਗਲੀ ਗਲੀ में शोर है, भगवंत मान चोर है। गली गली में शोर है, भगवंत मान चोर है। गली गली में शोर है, भगवंत मान चोर है। ਸਾਡਾ ਰਾਈਟ ਤੁਸੀਂ ਖਤਮ ਕਰ ਰਹੇ ਆ।
ਤੁਹਾਡੇ ਨਾਲ
ਕੀ ਪੁਲਿਸ ਇਸ ਵੇਲੇ ਬੇਬਸ ਹੋਈ ਹੈ
ਪੰਜਾਬ ਸਰਕਾਰ ਦੇ ਅੱਗੇ।
ਸਾਡਾ ਰਾਈਟ ਖਤਮ ਕਰ ਰਹੇ ਆ। ਅਸੀਂ ਦੇਸ਼ ਦੇ ਆਜ਼ਾਦ ਨਾਗਰਿਕ ਹਾਂ ਸਰ, ਸਾਨੂੰ ਤੁਸੀਂ ਗੁਲਾਮ ਬਣਾ ਰਹੇ ਹੋ ਸਰ, ਤੁਸੀਂ ਗੁਲਾਮ ਬਣਾ ਰਹੇ ਹੋ।
ਆਹ ਦੇਖੋ,
ਸਾਡਾ ਐਮਐਲਏ ਜਿੰਦਾਬਾਦ, ਜਿੰਦਾਬਾਦ। ਅਸੀਂ ਦੇਸ਼ ਦੇ ਆਜ਼ਾਦ ਨਾਗਰਿਕ
ਸੁਖਵਿੰਦਰ ਸਿੰਘ ਕੋਟਲੀ ਜਿੰਦਾਬਾਦ, ਐਮਐਲਏ ਸੁਖਵਿੰਦਰ ਸਿੰਘ ਕੋਟਲੀ ਜਿੰਦਾਬਾਦ। ਨਾ ਕਰੋ, ਨਾ ਕਰੋ ਯਾਰ, ਸਾਡਾ ਐਮਐਲਏ।
ਤੁਸੀਂ ਦੇਖ ਸਕਦੇ ਹੋ ਕਿ ਧੱਕੇਸ਼ਾਹੀ ਪੁਲਿਸ ਪ੍ਰਸ਼ਾਸਨ ਦੇ ਨਾਲ ਧੱਕੇਸ਼ਾਹੀ ਚੱਲ ਰਹੀ ਹੈ। ਸੋ ਝੜਪ ਚੱਲ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਨਾਲ।
ਓ ਯਾਰ, ਉਧਰ ਹੀ ਹੈ ਐਮਐਲਏ ਸਾਹਿਬ।
ਪ੍ਰਸ਼ਾਸਨ ਵੱਲੋਂ ਧੱਕਾਸ਼ਾਹੀ ਕੀਤੀ ਜਾ ਰਹੀ ਹੈ ਪੂਰੀ।
ਸੱਤ ਨੌ ਜਣੇ ਸੀ, ਨੌ ਤੇ ਚੱਕਿਆ ਇਹਨਾਂ ਨੇ, ਲੱਤਾਂ ਮਾਰੀਆਂ ਉਹਨਾਂ ਦੇ।
ਉਹ ਕਹਾਣੀ ਪਤਾ ਕੀ ਆ, ਤੁਹਾਨੂੰ ਮੈਂ ਦੱਸਾਂ। ਪੰਜਾਬ ਸਰਕਾਰ ਮੁਰਦਾਬਾਦ। ਜਿੰਨੇ ਜਿੰਨੇ ਹਨਾ ਪਿੰਡਾਂ ਦੇ ਹੈਗੇ, ਸਾਰੇ ਲੈ ਕੇ ਆਓ ਲਾਠੀਆਂ ਦਾ ਤਾਂ ਜਿੱਦਾਂ ਸਾਡੇ ਨੂੰ ਐਮਐਲਏ ਨੂੰ ਕੁੱਟਦੇ ਆ, ਪਾਣੀ ਨਹੀਂ ਫੜਕਾਓ ਇਹਨਾਂ ਨੂੰ। ਸਹੀ ਗੱਲ ਆ ਇਹ, ਸਹੀ ਗੱਲ ਆ।
ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੋਲੋ ਯਾਰ ਸਰ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ।
ਫਿਰ ਐਮਐਲਏ ਸਾਹਿਬ ਦੇ ਲੱਤਾਂ ਮਾਰੀਆਂ ਜਾਂਦੀਆਂ ਪੰਜਾਬ ਪੁਲਿਸ ਵੱਲੋਂ।
ਪੰਜਾਬ ਪੁਲਿਸ ਮੁਰਦਾਬਾਦ।
ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਧੰਨਵਾਦ ਸਰ ਤੁਹਾਡਾ ਜੀ। ਮੇਰੀ ਬੇਨਤੀ ਸੁਣੋ, ਸਾਡੇ ਬੰਦੇ ਦੇ ਐਮਐਲਏ ਸਾਡਾ ਜਿਹੜਾ ਬੌਸ ਆ, ਲੱਤਾਂ ਮਾਰ
ਉਹ ਕਿਉਂ ਮਾਰੀਆਂ ਜੀ? ਉਹ ਕਿਹਨੇ ਮਾਰੀਆਂ?
ਲੱਤਾਂ ਮਾਰੀਆਂ ਗਈਆਂ।
ਵੀਡੀਓ
ਹੁਣ ਕੰਮ ਖੜਾ ਸਾਡਾ।
ਚੈੱਕ ਕਰ ਲਵਾਂਗੇ ਯਾਰ।
ਐਮਐਲਏ ਸਾਹਿਬ ਨੂੰ ਇੱਥੇ ਬੁਲਾਓ।
ਮੈਨੂੰ ਪਿਆ ਰਹਿਣ ਦਿਓ, ਪਿਆ ਰਹਿਣ। ਮੇਰੇ ਨਾਲ ਜੇ ਹੱਥੋਂ ਪਾਈ ਕੀਤੀ।
ਨਹੀਂ ਚਲੇਗੀ, ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਰਾਈਟ ਤੁਸੀਂ ਖਤਮ ਕਰ ਰਹੇ ਆ। ਤੁਸੀਂ ਤਾਨਾਸ਼ਾਹ ਦੇ ਮਗਰ ਲੱਗ ਕੇ ਸਾਡਾ ਰਾਈਟ ਖਤਮ ਕਰ ਰਹੇ ਆ। ਸਾਡਾ ਰਾਈਟ ਖਤਮ ਕਰ ਰਹੇ ਆ। ਅਸੀਂ ਦੇਸ਼ ਦੇ ਆਜ਼ਾਦ ਨਾਗਰਿਕ ਹਾਂ। ਇਹ ਸਾਨੂੰ ਤੁਸੀਂ ਗੁਲਾਮ ਬਣਾ ਰਹੇ ਹੋ ਸਰ।
ਤੁਸੀਂ ਦੇਖ ਸਕਦੇ ਹੋ ਕਿ ਧੱਕੇਸ਼ਾਹੀ, ਪੁਲਿਸ ਪ੍ਰਸ਼ਾਸਨ ਦੇ ਨਾਲ ਧੱਕੇਸ਼ਾਹੀ ਚੱਲ ਰਹੀ ਹੈ। ਸੋ ਝੜਪ ਚੱਲ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਨਾਲ।
ਪੰਜਾਬ
ਸੋ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਧੱਕਾਸ਼ਾਹੀ ਕੀਤੀ ਜਾ ਰਹੀ ਹੈ ਪੂਰੀ।
ਧੱਕਾ ਕੀਤਾ ਜਾ ਰਿਹਾ।
ਆ ਜਾ, ਆ ਜਾ, ਆ ਜਾ। ਸੋ ਤੁਸੀਂ ਦੇਖ ਸਕਦੇ ਹੋ ਕਿ
ਉੱਤੇ ਜ਼ੁਲਮ ਕੀਤਾ, ਸਾਡਾ ਅਪਮਾਨ ਕੀਤਾ। ਇਸ ਕਰਕੇ ਮੈਂ ਬਹੁਤ ਪੁਲਿਸ ਦੀਆਂ ਬੰਦਸ਼ਾਂ ਨੂੰ ਤੋੜ ਕੇ ਇੱਥੇ ਤੱਕ ਪਹੁੰਚ ਗਿਆ। ਭਗਵੰਤ ਮਾਨ ਮੁਰਦਾਬਾਦ। ਮੈਂ ਪੰਜਾਬ ਦੀ ਵਿਧਾਨ ਸਭਾ 'ਚ ਕਿਹਾ ਸੀ ਕਿ ਮੈਂ ਭਗਵੰਤ ਮਾਨ ਤੇਰਾ ਵਿਰੋਧ ਕਰੂੰਗਾ, ਜਦੋਂ ਤੂੰ ਆਦਮਪੁਰ ਆਏਗਾ ਤੈਨੂੰ ਦੱਸਾਂਗਾ ਕਿ ਤੂੰ ਲੋਕਾਂ ਦੇ ਨਾਲ ਕੀ ਬੇਇਨਸਾਫੀ ਕੀਤੀ ਹੈ, ਤੂੰ ਲੋਕਾਂ ਦੇ ਨਾਲ ਧੱਕਾ ਕੀਤਾ, ਮੇਰਾ ਪੰਜਾਬ ਦੀ ਵਿਧਾਨ ਸਭਾ 'ਚ ਅਪਮਾਨ ਕੀਤਾ। ਅੱਜ ਮੈਂ ਤੇਰੇ ਤੋਂ ਬਦਲਾ ਲੈਣ ਦੇ ਲਈ ਮੈਂ ਇੱਥੇ ਪਹੁੰਚ ਚੁੱਕਾ ਔਰ ਤੇਰੀਆਂ ਪੁਲਿਸ ਵਾਲੀਆਂ ਜਿਹੜੀਆਂ ਉਹ ਸਾਰੀਆਂ ਬੰਦਸ਼ਾਂ ਤੋੜ ਕੇ ਅੱਜ ਮੈਂ ਇੱਥੇ ਪਹੁੰਚ ਚੁੱਕਾ, ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਇਆ ਇਸ ਭਗਵੰਤ ਮਾਨ ਦਾ ਵਿਰੋਧ ਕਰਨ ਵਾਸਤੇ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਮੇਰਾ ਲਾਈਵ ਕਰ ਲਓ। ਭਗਵੰਤ ਮਾਨ ਮੁਰਦਾਬਾਦ। ਕਿਉਂ ਮੈਂ ਕਿਉਂ ਆਵਾਂ ਜੀ?
ਸੋ ਤੁਸੀਂ ਦੇਖ ਸਕਦੇ ਹੋ ਕਿ ਐਮਐਲਏ ਸਾਹਿਬ ਨੂੰ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਰੋਡ ਦੇ ਉੱਤੋਂ ਖਦੇੜਿਆ ਜਾ ਰਿਹਾ ਹੈ।
ਕਿਉਂ ਮੈਂ ਆਵਾਂ? ਭਗਵੰਤ ਮਾਨ ਮੁਰਦਾਬਾਦ। ਕਿਉਂ ਮੈਂ ਆਵਾਂ? ਭਗਵੰਤ ਮਾਨ ਮੁਰਦਾਬਾਦ।
ਸੋ ਤੁਸੀਂ ਪੁਲਿਸ ਪ੍ਰਸ਼ਾਸਨ ਵੱਲੋਂ
ਸਰ, ਕਿਉਂ ਆਵਾਂ ਮੈਂ? ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ।
ਸੋ ਹਲਕਾ ਵਿਧਾਇਕ ਸੁਖਵਿੰਦਰ ਕੋਟਲੀ ਐਮਐਲਏ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਭਗਵੰਤ ਮਾਨ ਮੁਰਦਾਬਾਦ।
ਸੋ ਰੋਡ ਦੇ ਉੱਤੇ
ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਮੇਰੇ ਨਾਲ ਜੇ ਹੱਥੋਂ ਪਾਈ ਕੀਤੀ ਨਾ, ਮੇਰੇ ਨਾਲ ਜੇ ਹੱਥੋਂ ਪਾਈ ਕੀਤੀ ਤੇ ਮੇਰੇ ਨਾਲ ਖਿੱਚੋਤਾਣ ਕੀਤੀ ਤਾਂ ਆਪਣਾ ਪੜਿਆ ਵਿਚਾਰਿਓ। ਮੈਨੂੰ ਪਿਆ ਰਹਿਣ ਦਿਓ, ਪਿਆ ਰਹਿਣ ਦਿਓ ਮੈਨੂੰ। ਮੈਂ ਆਪਣੇ ਮਕਸਦ ਦੇ ਵਿੱਚ ਹਰਪ੍ਰੀਤ ਜੀ ਕਾਮਯਾਬ ਹੋਇਆ ਔਰ ਭਗਵੰਤ ਮਾਨ ਦਾ ਵਿਰੋਧ ਕਰਨ ਵਾਸਤੇ ਇੱਥੇ ਤੱਕ ਪਹੁੰਚ ਗਿਆ।
ਚੱਲ ਲਾਈਵ
ਔਰ ਮੈਂ ਐਲਾਨ ਕੀਤਾ ਸੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਕਿ ਭਗਵੰਤ ਮਾਨ, ਤੂੰ ਮੇਰਾ ਅਪਮਾਨ ਕੀਤਾ, ਮੈਂ ਤੇਰਾ ਬਦਲਾ ਲਵਾਂਗਾ, ਤੇਰਾ ਵਿਰੋਧ ਕਰਕੇ ਦਿਖਾਊਂਗਾ। ਔਰ ਅੱਜ ਮੈਂ ਆਪਣੇ ਮਕਸਦ 'ਚ ਕਾਮਯਾਬ ਹੋਇਆ। ਮੇਰੇ ਹਜ਼ਾਰਾਂ ਸਾਥੀਆਂ ਨੂੰ ਪਿੱਛੇ ਰੋਕ ਲਿਆ ਗਿਆ, ਉਹਨਾਂ ਦੇ ਉੱਤੇ ਲਾਠੀਆਂ ਚਲਾਈਆਂ ਜਾ ਰਹੀਆਂ। ਇਸ ਕਰਕੇ ਮੈਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਇਆ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਸੋ ਤੁਸੀਂ ਦੇਖ ਸਕਦੇ ਹੋ ਕਿ ਹਲਕਾ ਆਦਮਪੁਰ ਦੇ ਐਮਐਲਏ ਜੋ ਕਿ ਰੋਡ ਦੇ ਉੱਤੇ ਲੰਮੇ ਪੈ ਚੁੱਕੇ ਨੇ ਤੇ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਮੇਰਾ ਪੰਜਾਬ ਦੀ ਵਿਧਾਨ ਸਭਾ 'ਚ ਭਗਵੰਤ ਮਾਨ ਨੇ ਅਪਮਾਨ ਕੀਤਾ ਸੀ। ਮੈਂ ਕਿਹਾ ਸੀ, ਐਲਾਨ ਕੀਤਾ ਸੀ ਪ੍ਰੈਸ ਕਾਨਫਰੰਸ ਕਰਕੇ ਕਿ ਭਗਵੰਤ ਮਾਨ, ਜਦੋਂ ਤੂੰ ਇੱਥੇ ਆਏਗਾ ਮੈਂ ਤੇਰਾ ਡਟ ਕੇ ਵਿਰੋਧ ਕਰੂੰਗਾ, ਦਲਿਤਾਂ ਦੇ ਹੋਏ ਅਪਮਾਨ ਦਾ ਤੇਰੇ ਤੋਂ ਬਦਲਾ ਵਿਰੋਧ ਕਰਕੇ ਲਊਂਗਾ। ਮੈਂ ਕੋਈ ਅਪਸ਼ਬਦ ਨਹੀਂ ਬੋਲ ਰਿਹਾ, ਮੈਂ ਕੋਈ ਅਜਿਹਾ ਪਾਰਲੀਮੈਂਟੇਰੀਅਨ ਸ਼ਬਦ ਨਹੀਂ ਬੋਲ ਰਿਹਾ। ਮੈਂ ਸਿਰਫ ਭਗਵੰਤ ਮਾਨ ਨੂੰ ਇਹ ਦੱਸਣ ਲਈ ਕਿ ਤੇਰੀਆਂ ਅੱਜ ਪੁਲਿਸ ਵੀ ਕੁਛ ਨਹੀਂ ਕਰ ਸਕੀ, ਤੇਰੇ ਜ਼ਿਲ੍ਹੇ ਦੇ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਸਕੇ, ਡੀਜੀਪੀ ਕੁਛ ਨਹੀਂ ਕਰ ਸਕਿਆ। ਮੈਂ ਅੱਜ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਇਆ ਤੇਰਾ ਵਿਰੋਧ ਕਰਨ ਵਾਸਤੇ। ਉਹ ਦੇਖੋ, ਮੇਰੇ ਸਾਰੇ ਸਾਥੀਆਂ ਨੂੰ ਉੱਥੇ ਰੋਕਿਆ ਹੋਇਆ। ਉਹ ਦੇਖੋ, ਹਜ਼ਾਰਾਂ ਸਾਥੀ ਕਾਲੇ ਝੰਡਾ, ਮੈਨੂੰ ਕਾਲਾ ਝੰਡਾ ਦੇ ਦਿਓ। ਲਓ, ਮੈਂ ਅੱਜ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਗਿਆ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਪੁਲਿਸ ਧੱਕਾ ਕਰ ਰਹੀ ਹੈ ਮੇਰੇ ਨਾਲ, ਧੱਕਾ ਕਰ ਰਹੀ ਹੈ ਪੁਲਿਸ ਮੇਰੇ ਨਾਲ, ਧੱਕਾ ਕਰ ਰਹੀ ਪੁਲਿਸ, ਮੈਨੂੰ ਮਾਰ ਰਹੀ ਹੈ ਪੁਲਿਸ, ਧੱਕਾ ਕਰ ਰਹੀ ਹੈ ਮੇਰੇ ਨਾਲ, ਪੁਲਿਸ ਧੱਕਾ ਕਰ ਰਹੀ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ
ਮੈਂ ਭਗਵੰਤ ਮਾਨ ਦਾ ਵਿਰੋਧ ਕਰ। ਓਏ ਕਾਕਾ, ਗੱਲ ਸੁਣ ਲੈ ਮੇਰੀ, ਗੱਲ ਸੁਣ ਲੈ ਮੇਰੀ। ਡੀਐਸਪੀ ਸਾਹਿਬ, ਮੇਰੇ ਨਾਲ ਇਦਾਂ ਨਾ ਕਰੋ, ਮੈਨੂੰ ਬੈਠਾ ਰਹਿਣ ਦਿਓ, ਮੈਨੂੰ ਬੈਠਾ ਰਹਿਣ ਦਿਓ, ਮੈਨੂੰ ਬੈਠਾ ਰਹਿਣ ਦਿਓ। ਮੇਰੇ ਨਾਲ ਧੱਕਾ ਨਾ ਕਰੋ, ਮੇਰੇ ਨਾਲ ਧੱਕਾ ਨਾ ਕਰੋ ਤੁਸੀਂ। ਮੈਨੂੰ ਬੈਠਾ ਰਹਿਣ, ਦੇਖੋ ਮੈਂ ਬੈਠਾ ਨਾ ਇੱਥੇ, ਮੈਂ ਬੈਠਾ ਨਾ ਇੱਥੇ, ਮੈਨੂੰ ਬੈਠਾ ਰਹਿਣ ਦਿਓ। ਮੈਨੂੰ ਬੈਠਾ ਰਹਿਣ ਦਿਓ, ਮੈਨੂੰ ਬੈਠਾ ਰਹਿਣ ਦਿਓ ਇੱਥੇ, ਮੈਨੂੰ ਬੈਠਾ ਰਹਿਣ ਦਿਓ ਇੱਥੇ, ਬਸ ਗੱਲ ਖਤਮ।
ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਲਕਾ ਵਿਧਾਇਕ ਨੇ ਪਹੁੰਚ ਚੁੱਕੇ ਹਲਕਾ ਵਿਧਾਇਕ ਨੇ ਲਾਈਵ ਤਸਵੀਰਾਂ
ਬੈਠਾ ਰਹਿਣ ਦਿਓ, ਮੇਰੇ ਨਾਲ ਧੱਕਾ ਨਾ ਕਰੋ। ਹੱਥ ਜੋੜ ਕੇ ਬੇਨਤੀ ਆ, ਮੇਰੀ ਗੱਲ ਲੋਕਾਂ ਤੱਕ ਪਹੁੰਚਾਇਓ, ਭਗਵੰਤ ਮਾਨ ਤੱਕ ਪਹੁੰਚਾਇਓ। ਲਖਨ, ਮੇਰੀ ਐਨਕ ਫੜ ਲਈ। ਉਹ ਦੇਖੋ ਮੇਰੇ, ਦੇਖੋ ਭਾਜੀ, ਕਿਉਂ ਮੇਰੇ ਨਾਲ ਧੱਕਾ ਕਰਦੇ ਹੋ?
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਹਲਕਾ ਵਿਧਾਇਕ ਐਮਐਲਏ ਨੂੰ ਵੀ ਪੁਲਿਸ ਪ੍ਰਸ਼ਾਸਨ ਆਪਣਾ ਪ੍ਰਦਰਸ਼ਨ ਨਹੀਂ ਕਰਨ ਦੇਣ ਦਿੰਦੀ ਆ, ਤੋ ਉਸ ਦੇ ਵਾਸਤੇ ਬੜਾ ਧੱਕਾ ਦਿਖਾਇਆ ਜਾ ਰਿਹਾ ਪੁਲਿਸ ਵੱਲੋਂ।
ਦੇਖ ਸਕਦੇ ਹੋ ਤੁਸੀਂ ਪ੍ਰਸ਼ਾਸਨ ਵੱਲੋਂ ਧੱਕਾ, ਧੱਕਾ ਹੋ ਰਿਹਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਧੱਕਾ ਮੁੱਕੀ ਕਰਕੇ ਐਮਐਲਏ ਸਾਹਿਬ ਨੂੰ ਚੱਕਿਆ ਜਾ ਰਿਹਾ।
ਆ ਖੜੀ ਆ। ਗੱਲ ਸੁਣ ਲੈ ਮੇਰੀ, ਜੇ ਮੇਰੇ ਮਾਰਿਆ ਨਾ, ਉਹ ਜੇ ਮੇਰੇ ਮਾਰਦਾ, ਉਹ ਮੇਰੇ ਮਾਰਦਾ, ਆ ਮਾਰਦਾ, ਮਾਰਦਾ ਮਾਰਦਾ, ਮੇਰੇ ਠੁੱਡ ਮਾਰੇ ਨਲਾਂ 'ਚ, ਠੁੱਡ ਮਾਰਿਆ ਮੇਰੇ ਨਲਾਂ 'ਚ, ਠੁੱਡ ਮਾਰਿਆ ਮੇਰੇ ਨਲਾਂ 'ਚ।
ਦੇਖ ਸਕਦੇ ਹੋ ਲਾਈਵ
ਕਾਕਾ, ਸਸਪੈਂਡ ਤੁਸੀਂ ਪੱਕਾ ਹੀ ਆ, ਤੁਹਾਨੂੰ ਇੰਨੀ ਗੱਲ ਦੱਸਤੀ ਆ, ਆਪਣਾ ਹਿਸਾਬ ਦਾ ਸੋਚ ਕੇ ਚੱਲਿਓ ਸਾਰੇ ਜਣੇ।
ਮੈਨੂੰ ਸ਼ਾਂਤਮਈ ਕਰਨ ਦਿਓ ਇੱਥੇ ਪ੍ਰਚਾਰ, ਮੈਨੂੰ ਕਰਨ ਦਿਓ ਪ੍ਰਚਾਰ, ਕਰਨ ਦਿਓ ਪ੍ਰਚਾਰ।
ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਕਿਸ ਤਰ੍ਹਾਂ ਜ਼ਬਰਦਸਤੀ ਹਲਕਾ ਵਿਧਾਇਕ ਆਦਮਪੁਰ ਨੂੰ ਗੱਡੀ 'ਚ ਬਿਠਾ ਕੇ ਲੈ ਕੇ ਜਾ ਰਹੇ ਆ।
ਲੱਤ ਕਿੰਨੇ ਮਾਰੀ ਤੁਹਾਡੇ ਚੋਂ?
ਜਿੱਥੇ ਮਰਜ਼ੀ ਲੈ ਜਾ, ਜਿੱਥੇ ਮਰਜ਼ੀ ਲੈ ਜਾ, ਜਿੱਥੇ ਮਰਜ਼ੀ ਲੈ ਜਾਓ, ਮੈਂ ਡਰਨ ਵਾਲਾ ਨਹੀਂ ਹੈ।
ਕਹਿੰਦੇ ਲੱਤ ਮਾਰੀ, ਮੈਂ ਦੇਖਿਆ ਆ।
ਜਿੱਥੇ ਮਰਜ਼ੀ ਲੈ ਜਾਓ, ਮੈਂ ਡਰਨ ਵਾਲਾ ਨਹੀਂ ਹੈ। ਪੁਲਿਸ ਮੇਰੇ ਨਾਲ ਧੱਕਾ ਕਰ ਰਹੀ ਹੈ, ਪੁਲਿਸ ਮੇਰੇ ਨਾਲ ਧੱਕਾ ਕਰ ਰਹੀ ਹੈ।
ਉਹ ਕੋਈ ਧੱਕਾ ਨਹੀਂ ਹੈ, ਚਲੋ ਚਲੋ, ਸ਼ਾਬਾਸ਼।
ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ ਹਾਂ, ਪੁਲਿਸ ਮੇਰੇ ਨਾਲ ਧੱਕਾ ਕਰ ਰਹੀ ਹੈ, ਪੁਲਿਸ ਮੇਰੇ ਨਾਲ ਧੱਕਾ ਕਰ ਰਹੀ ਹੈ।
ਚਲੋ ਬੈਠੋ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਕਿਸ ਤਰ੍ਹਾਂ ਪੁਲਿਸ ਨੇ ਹਲਕਾ ਵਿਧਾਇਕ ਨੂੰ ਜ਼ਬਰਦਸਤੀ ਚੁੱਕ ਕੇ ਗੱਡੀ 'ਚ ਬਿਠਾਇਆ
ਪਰ ਜਿਹੜੀ ਇਹਨਾਂ ਲੱਤ ਮਾਰੀ ਨਾ ਕੋਟਲੀ ਸਾਹਿਬ ਦੇ, ਬਹੁਤ ਗਲਤ ਕੀਤਾ ਆ।
ਤੇ ਗੱਡੀ ਦੇ ਧੱਕਾ ਮੁੱਕੀ ਕੀਤੀ ਜਾ ਰਹੀ ਆ।
ਮੈਂ ਖੁਦ ਦੇਖਿਆ, ਤੁਸੀਂ ਕਹਿੰਦੇ ਲੱਤ ਨਹੀਂ ਮਾਰੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਵਰਕਰਾਂ ਵੱਲੋਂ ਕਿਹਾ ਜਾ ਰਿਹਾ ਕਿ ਐਮਐਲਏ ਸਾਹਿਬ ਦੇ ਉੱਤੇ ਲੱਤਾਂ ਵੀ ਮਾਰੀਆਂ ਗਈਆਂ ਵਾ ਤੇ ਪੁਲਿਸ ਪ੍ਰਸ਼ਾਸਨ।
ਜੇ ਇੱਕ ਹਲਕਾ ਵਿਧਾਇਕ ਦਾ ਇਹ ਹਾਲ ਹੋ ਸਕਦਾ ਹੈ ਤੇ ਪੰਜਾਬ ਦੇ ਲੋਕ ਸੋਚ ਲੈਣ ਕਿ ਪੰਜਾਬ ਸਰਕਾਰ ਲੋਕਾਂ ਦਾ ਕੀ ਹਾਲ ਕਰ ਸਕਦੀ ਹੈ।
ਇਹਨਾਂ ਨੇ ਕੋਟਲੀ ਸਾਹਿਬ ਦੇ ਲੱਤ ਮਾਰੀ, ਇਸ ਚੀਜ਼ ਦਾ ਮੈਂ ਖੁਦ ਗਵਾਹ ਆ। ਇਹਨਾਂ ਚੋਂ ਕਿਸੇ ਨੇ ਇੱਕ ਨੇ ਮਾਰੀ ਆ, ਮੇਰੇ ਕੋਲ ਵੀਡੀਓ ਹੈ ਉਹਦੀ ਬੰਦੇ ਦੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਕਿਹਨਾਂ ਨੇ ਮਾਰੀ ਆ ਜੀ?
ਕਿਹਨਾਂ ਨੇ?
ਇਹਨਾਂ ਮੁਲਾਜ਼ਮਾਂ ਚੋਂ 8-9 ਮੁਲਾਜ਼ਮ ਸੀ, ਇਹਨਾਂ ਚੋਂ ਇੱਕ ਬੰਦੇ ਨੇ ਉਹਨਾਂ ਲੜਾਂ ਤੇ ਲੱਤ ਮਾਰੀ ਆ ਜੀ। ਅੱਛਾ। ਕੋਟਲੀ ਸਾਹਿਬ ਦੇ।
ਜੀ।
ਠੀਕ ਆ, ਮੈਂ ਇਹਨਾਂ ਨੂੰ ਕਹੂੰਗਾ ਕੋਟਲੀ ਸਾਹਿਬ ਆਉਣ ਤੋਂ ਬਾਅਦ ਇਹਨਾਂ ਨੂੰ ਸਸਪੈਂਡ ਕਰਾਇਆ ਜਾਵੇ, ਇਹਨਾਂ ਨੂੰ ਜੋ ਕਿ ਅਕਲ ਆਵੇ। ਆਮ ਬੰਦੇ ਨਾਲ ਕੀ ਕਰੂਗਾ ਜਦ ਐਮਐਲਏ ਨਾਲ ਇੱਦਾਂ ਧੱਕਾ ਕਰ ਰਹੇ ਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਹਲਕਾ ਵਿਧਾਇਕ ਨੂੰ ਗੱਡੀ 'ਚ ਪਾ ਕੇ ਲਿਜਾਇਆ ਜਾ ਰਿਹਾ ਹੈ।
ਗੱਡੀ 'ਚ ਪਾ ਕੇ ਲੈ ਕੇ ਜਾ ਰਹੇ ਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੰਜਾਬ ਦੇ ਵਿੱਚ
ਤੁਸੀਂ ਦੇਖ ਸਕਦੇ ਹੋ ਕਿ ਇੱਕ ਪੰਜਾਬ ਸਰਕਾਰ ਦੇ ਹੁਕਮਾਂ ਤੇ ਇਹ ਪੰਜਾਬ ਪੁਲਿਸ ਇੰਨਾ ਧੱਕਾ ਕਰ ਸਕਦੀ ਹੈ ਤੇ ਆਮ ਲੋਕਾਂ ਨਾਲ ਕਿੰਨਾ ਧੱਕਾ ਕਰਦੀ ਹੋਵੇਗੀ, ਇਹ ਤੁਸੀਂ ਸੋਚ ਸਕਦੇ ਹੋ।
ਇੱਕ ਐਮਐਲਏ ਨਾਲ ਇੰਨਾ ਧੱਕਾ ਆ ਤੇ ਆਮ ਲੋਕਾਂ ਨਾਲ ਕਿਸ ਤਰ੍ਹਾਂ ਧੱਕਾ ਹੋ ਸਕਦਾ ਹੈ। ਸੋ ਇਹ ਪੰਜਾਬ ਸਰਕਾਰ ਦੀਆਂ ਨੀਤੀਆਂ ਤੁਸੀਂ ਦੇਖ ਸਕਦੇ ਹੋ।
ਕਿ ਇੱਕ ਮੁੱਖ ਮੰਤਰੀ ਦੇ ਹੁਕਮਾਂ ਦੇ ਉੱਤੇ ਪੰਜਾਬ ਪੁਲਿਸ ਇੱਕ ਵਿਧਾਇਕ ਨਾਲ ਧੱਕਾ ਕਰ ਸਕਦੀ ਹੈ, ਆਮ ਆਦਮੀ ਨਾਲ ਇਹ ਕਿੰਨਾ ਧੱਕਾ ਕਰਦੀ ਹੋਵੇਗੀ।
ਪਵਨ ਟੀਨੂ ਹਾਏ ਹਾਏ, ਪਵਨ ਟੀਨੂ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਦਲ ਬਦਲੂ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ।